ਕੀ ਕੀ ਸਮੱਸਿਆ ਆ ਰਹੀ, ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕੀਤਾ ਹੈ ਡੀਸੀ ਦਫ਼ਤਰ ਦੇ ਸਾਹਮਣੇ?
ਵੀਰ ਜੀ, ਸਮੱਸਿਆ ਇਹ ਆ ਰਹੀ ਹੈ ਕਿ ਮੁਹਾਰ ਜਮਸ਼ੇਰ ਦੇ ਇੱਕ ਸਤਲੁਜ ਦਰਿਆ ਤੇ ਤਾਰ ਲੱਗੀ ਸੀ ਉੱਨੀ ਸੌ ਉਨਾਨਵੇਂ ਦੇ ਵਿੱਚ।
ਜੀ ਜੀ
ਸੈਂਟਰ ਸਰਕਾਰ ਨੇ ਫਿਰ ਇਸ ਚੀਜ਼ ਨੂੰ ਵੇਖਦੇ ਹੋਏ ਕਿ ਇੱਕ ਸਾਡਾ ਪਿੰਡ ਮੁਹਾਰ ਜਮਸ਼ੇਰ ਹੈ ਜਿਹੜਾ ਦਰਿਆ ਤੋਂ ਵੀ ਪਾਰ ਰਹਿ ਗਿਆ ਔਰ ਕੰਡਾ ਤਾਰ ਤੋਂ ਵੀ ਪਾਰ ਰਹਿ ਗਿਆ।
ਜੀ।
ਉੱਨੀ ਸੌ ਬਾਨਵੇਂ ਦੇ ਵਿੱਚ ਫਿਰ ਉਹਨਾਂ ਨੇ ਇੱਕ ਤਾਰ ਜਿਹੜੀ ਪਾਕਿਸਤਾਨ ਦੇ ਚਾਰੇ ਪਾਸੋਂ ਘਿਰਿਆ ਹੋਇਆ ਸੀ ਪਿੰਡ, ਉੱਥੇ ਫਿਰ ਚਾਰੇ ਪਾਸੋਂ ਤਾਰ ਲਾਤੀ ਬਾਨਵੇਂ ਦੇ ਵਿੱਚ।
ਹੂੰ ਜੀ।
ਔਰ ਦੋ ਹਜ਼ਾਰ ਸੋਲਾਂ ਦੇ ਵਿੱਚ ਸਤਲੁਜ ਦਰਿਆ ਦੇ ਕੰਢੇ ਤੇ ਲੱਗਿਆ ਹੈ ਗੇਟ ਕਿ ਕੋਈ ਚੈਕਿੰਗ ਨਹੀਂ, ਕੋਈ ਕੁਛ ਨਹੀਂ।
ਜੀ ਸਰ। ਜੀ।
ਲੇਕਿਨ ਤਿੰਨ ਮਹੀਨਿਆਂ ਤੋਂ ਫਿਰ ਬੀਐਸਐਫ ਨੇ ਬਹੁਤ ਜ਼ਿਆਦਾ ਚੈਕਿੰਗ ਵਧਾਤੀ ਕਿ ਸਕੂਲੀ ਬੱਚਿਆਂ ਨੂੰ ਵੀ ਦਿੱਕਤ ਆ ਰਹੀ ਹੈ, ਟੀਚਰ ਵੀ ਨਹੀਂ ਉੱਥੇ ਪਹੁੰਚ ਰਹੇ ਸਹੀ ਢੰਗ।
ਨਹੀਂ, ਉਹਦੇ ਤਾਰ ਤੇ ਕੋਈ ਇਸ ਤਰ੍ਹਾਂ ਦਾ ਕੋਈ ਕਾਂਡ ਹੋਇਆ ਪਹਿਲਾਂ ਜਿਹੜਾ ਉਹਨਾਂ ਨੇ ਚੈਕਿੰਗ ਜਦੋਂ ਸ਼ੁਰੂ ਸ਼ੁਰੂ ਕਰਤੀ ਹੈ?
ਸਰ, ਕਾਂਡ ਤਾਂ ਪਿੱਛੇ ਵੀ ਬਹੁਤ ਹੋ ਰਿਹਾ ਹੈ।
ਹੂੰ ਹੂੰ
ਕਾਂਡ ਦਾ ਇਹਦਾ ਇਹ ਮਤਲਬ ਤਾਂ ਨਹੀਂ ਕਿ ਪੱਕਾ ਹੀ ਕਰ ਦਿੱਤਾ।
ਨਹੀਂ, ਕੋਈ ਮਤਲਬ ਉੱਥੇ ਰਹਿਣ ਵਾਲਿਆਂ ਨੂੰ ਕੋਈ ਪ੍ਰੂਫ ਤਾਂ ਦਿੱਤਾ ਹੋਊਗਾ ਵੀ ਤੁਸੀਂ ਇੱਥੋਂ ਐਂਟਰੀ ਕਰਨੀ ਹੈ, ਸਾਨੂੰ ਇਹ ਕਾਰਡ ਦਿਖਾਣਾ ਜਾਂ ਕੁਝ।
ਸਰ, ਉਹ ਕਾਰਡ ਬਣਿਆ ਤਾਂ ਉਹ ਬਣਿਆ ਜਿਹੜਾ ਪਿੰਡ ਦੇ ਉੱਤੋਂ ਦੀ ਤਾਰ ਲੱਗੀ ਹੈ, ਉਸ ਤੋਂ ਅੱਗੇ ਜਿਹੜੀ ਜ਼ਮੀਨ ਹੈ ਕਿ ਉਹ ਉੱਥੇ ਚੈਕਿੰਗ ਹੁੰਦੀ ਹੈ, ਸਾਨੂੰ ਕੋਈ ਇਤਰਾਜ਼ ਨਹੀਂ ਪੂਰੀ ਚੈਕਿੰਗ ਕਰਨ।
ਅੱਛਾ। ਹੂੰ ਹੁਣ ਕੀ ਰੋਸ ਆ ਸਰਕਾਰ ਤੇ?
ਸਰਕਾਰ ਦੇ ਰੋਸ ਹੈ ਕਿ ਸਾਡਾ ਇਹ ਗੇਟ ਜਿਹੜਾ ਓਪਨ ਜਿਵੇਂ ਦੋ ਹਜ਼ਾਰ ਸੋਲਾਂ ਤੋਂ ਬਾਅਦ ਕੀਤਾ ਗਿਆ ਸੀ ਉਵੇਂ ਓਪਨ ਕੀਤਾ ਜਾਵੇ,
ਜੀ।
ਬਸ ਇਹੀ ਸਾਡਾ ਰੋਸ ਹੈ।
ਬਾਈ ਜੀ, ਕਿਵੇਂ ਰੋਸ ਪ੍ਰਦਰਸ਼ਨ ਕੀਤਾ ਇੱਥੇ ਤੇ ਆਪਣਾ ਨਾਮ ਦੱਸੋ ਜੀ।
ਮੇਰਾ ਨਾਮ ਹੈਗਾ ਜੀ ਕ੍ਰਿਸ਼ਨ ਲਾਲ, ਪਿੰਡ ਚੱਕ ਨੂਰ ਸਮੰਦ।
ਜੀ।
ਆ ਜਿਹੜੇ ਤਿੰਨ ਚਾਰ ਪੰਜ ਪਿੰਡਾਂ ਦੀ ਸਮੱਸਿਆ ਹੈ,
ਜੀ।
ਇਹ ਸਮਝੋ ਨਰਕਾਂ ਦੀ ਜ਼ਿੰਦਗੀ ਬੰਦੇ ਜੀ ਰਹੇ।
ਨਹੀਂ, ਸਮੱਸਿਆ ਕੀ ਆ ਰਹੀ ਸੀ ਜਿਹੜਾ ਇੰਨਾ?
ਉਹ ਮੈਂ ਮੈਂ ਤੁਹਾਨੂੰ ਦੱਸਣ ਡਿਆ ਸਾਰੀ ਡਿਟੇਲ। ਸਮੱਸਿਆ ਇਹ ਹੈਗੀ, ਜਿਹੜਾ ਗੇਟ ਸੀਗਾ ਇਹਨਾਂ ਨੜਿੰਨਵੇਂ ਕੇ ਬਾਨਵੇਂ ਵਿੱਚ ਲੱਗੀਆਂ ਤਾਰਾਂ ਬਾਰਡਰ ਪੱਟੀ ਤੇ।
ਜੀ ਜੀ ਜੀ।
ਪਹਿਲਾਂ ਗੇਟ ਪੱਟਾ ਸੀਗਾ, ਬੰਦੇ ਆਂਦੇ ਜਾਂਦੇ ਰਹੇ। ਹੁਣ ਜਦੋਂ ਦਾ ਹੜ੍ਹ ਆਇਆ, ਇਹਨਾਂ ਬੰਦਿਆਂ ਨੂੰ ਇੰਨੀ ਪਰੇਸ਼ਾਨੀ ਤੇ ਮੁਸੀਬਤ ਹੈ ਨਾ ਪਰਲੇ ਉਰਾ ਆ ਸਕਦੇ, ਨਾ ਉਰਲੇ ਪਰਲੇ ਜਾ ਸਕਦੇ। ਇੰਨਾ ਆਈਡੀ ਪ੍ਰੂਫ ਦੇਣ ਦੇ ਬਾਵਜੂਦ ਵੀ ਸ਼ੱਕ ਦੀ ਨਜ਼ਰ 'ਚ ਵੇਖ ਰਹੇ ਨੇ ਪਬਲਿਕ ਨੂੰ। ਨਿੱਕੇ ਨਿੱਕੇ ਬੱਚੇ ਜਾਂਦੇ, ਕਿਸੇ ਦੇ ਪੱਠੇ ਹੈਗੇ ਨੇ, ਪਸ਼ੂਆਂ ਦਾ ਚਾਰਾ ਲਿਆਉਣਾ, ਕਿਸੇ ਨੇ ਖੇਤ 'ਚ ਪਾਣੀ ਲਾਣਾ। ਕਹਿਣ ਦਾ ਭਾਵ ਹੈ ਬਹੁਤ ਮੁਸ਼ਕਲ ਦੀ ਜ਼ਿੰਦਗੀ ਜੀ ਰਹੇ। ਕਈ ਵਾਰ ਤਾਂ ਜਾਣ ਵੀ ਨਹੀਂ ਹੁੰਦਾ ਵੀ ਪੂਰੀ ਆਈਡੀ ਦੇਣ ਦੇ ਬਾਅਦ ਮੇਨ ਪਤਾ ਤਾਂ ਇਹੀ ਹੁੰਦਾ ਵੀ ਆ ਸਾਰਾ ਪ੍ਰੂਫ ਉਹਨਾਂ ਦੇ ਕੋਲ ਹੁੰਦਾ ਹੈ।
ਨਹੀਂ, ਬੀਐਸਐਫ ਵਾਲੀ ਚੈਕਿੰਗ ਕਰਦੇ ਨੇ ਹੁਣ ਹਰ ਇੱਕ ਦੀ?
ਹਾਂ, ਚੈਕਿੰਗ ਕਰਦੇ ਨੇ, ਕਰਨ। ਅਸੀਂ ਆਪ ਕਹਿੰਦੇ ਗਲਤ ਅਨਸਰਾਂ ਨੂੰ ਪਕੜਨ, ਕੋਈ ਦੂਜੀ ਰਾਏ ਨਹੀਂ, ਪਕੜਨ ਔਰ ਸਜ਼ਾ ਕਰਨ, ਪਰ ਆਮ ਪਬਲਿਕ ਨੂੰ ਨਾ ਪਰੇਸ਼ਾਨੀ ਕਰਨ।
ਜੀ।
ਬੰਦੇ ਪੰਜ ਗੰਦੇ ਹੁੰਦੇ, ਪੰਜ ਸੌ ਤਾਂ ਨਹੀਂ। ਅੱਛਾ,
ਨਹੀਂ, ਹੁਣ ਸਰਕਾਰ ਤੇ ਰੋਸ ਕੀ ਹੈਗਾ ਜੀ?
ਸਰਕਾਰ ਤੇ ਰੋਸ ਹੈ, ਜਿਹੜੀ ਤਾਰ ਵਾਲੀ ਆ ਗੇਟ ਹੈਗਾ, ਸਾਡਾ ਗੇਟ ਖੁਲਾਇਆ ਜਾਵੇ ਤੇ ਪਬਲਿਕ ਨੂੰ ਕੋਈ ਸਾਹ ਦਾ ਸੁੱਖ ਆਵੇ ਤੇ ਆਪਦੇ ਕੰਮ ਕਾਜਾਂ 'ਚ ਰੁਝੇਵੇਂ 'ਚ ਲੱਗੇ, ਨਹੀਂ ਤਾਂ ਆਣਾ ਜਾਣਾ ਇਹਨਾਂ ਦਾ ਬੰਦ ਹੈ।
ਜੀ। ਤੇ ਹੁਣ ਇਸ ਬਾਬਤ ਡੀਸੀ ਮੈਡਮ ਨੂੰ ਕਰਤੀ ਇਤਲਾਹ?
ਹਾਂਜੀ, ਇਤਲਾਹ ਏਡੀਸੀ ਸਾਹਿਬ ਆਏ, ਡੀਸੀ ਨਹੀਂ ਸੀਗੇ, ਸਾਰੀਆਂ ਭੈਣਾਂ ਵੀ ਆਈਆਂ ਨੇ, ਪਿੰਡ ਦੇ ਤਿੰਨ ਚਾਰ ਸੌ ਬੰਦਾ ਹਾਜ਼ਰ ਹੈ। ਉਹਨਾਂ ਦੀ ਰਹਿਨੁਮਾਈ ਚ ਡੀਸੀ ਏਡੀਸੀ ਆਪ ਆਏ।
ਜੀ।
ਉਹਨਾਂ ਇਹ ਸਾਨੂੰ ਸੁਝਾਅ ਦਿੱਤਾ ਕਿ ਦੋ ਚਾਰ ਬੰਦੇ ਉਹਨਾਂ ਦੇ ਅਫਸਰ ਆਰਮੀ ਵਾਲੇ ਬੀਐਸਐਫ ਬਾਰਡਰ ਤੇ ਤੇ ਉਹ ਚੌਕੀ ਦੇ ਤੇ ਇੱਥੋਂ ਦੋ ਚਾਰ ਬੰਦੇ ਆਗੂ ਜੋ ਪਿੰਡਾਂ ਦੇ ਮੋਹਤਬਾਰ ਬੰਦੇ ਨੇ, ਉਹਨਾਂ ਨੂੰ ਬਹਿ ਕੇ ਵਿਚਲਾ ਰਾਹ ਲੱਭ ਕੇ ਜਿਨ੍ਹਾਂ ਨਾਲ ਦੋਨਾਂ ਮਸਲਿਆਂ ਦਾ ਹੱਲ ਹੋਇਆ ਜਾਵੇ।
ਜੀ। ਜੀ। ਬਾਈ ਜੀ, ਕੀ ਨਾਮ ਆਪਣਾ ਜੀ?
ਮੇਰਾ ਨਾਮ ਅਮਰਜੀਤ ਸਿੰਘ ਹੈ, ਪਿੰਡ ਘੁਰਕਾ ਗੁੱਦੜ ਵਾਲੀ ਪੈਣੀ, ਬਾਰਡਰ ਪੱਟੀ ਤੋਂ ਅਸੀਂ ਰਹਿਣ ਵਾਲੇ ਹਾਂ।
ਜੀ।
ਵੀ ਜੋ ਅੱਜ ਮੁਹਾਰ ਸਭਾ ਤੇ ਜੋ ਆਇਆ ਹੈ, ਵੀ ਜਿਹੜੇ ਲੋਕ ਇੱਥੇ ਆਏ ਨੇ ਸਾਰੇ, ਮਤਲਬ ਕਿ ਜ਼ਿਲ੍ਹਾ ਫਾਜ਼ਿਲਕਾ ਡੀਸੀ ਸਾਹਿਬ ਦੇ ਅੱਜ ਵੀ ਧਰਨਾ ਲਾਇਆ, ਉਹਨਾਂ ਦੀ ਮੰਗ ਪੱਤਰ ਦਿੱਤਾ ਏਡੀਸੀ ਸਾਹਿਬ ਨੂੰ।
ਜੀ।
ਵੀ ਇਹ ਸਮੱਸਿਆ ਹੈ ਵੀ ਜੋ ਪਿੰਡ ਹੈ, ਜੋ ਅੰਦਰ ਬਾਰਡਰ ਪੱਟੀ ਦੇ ਅੰਦਰ ਪਿੰਡ ਹੈ ਤਾਰਬੰਦੀ ਦੇ, ਉਹਨਾਂ ਨੂੰ ਵੀ ਗੇਟ ਦੀ ਸਮੱਸਿਆ ਹੈ।
ਜੀ ਜੀ ਜੀ। ਜੀ। ਜੀ।
ਵੀ ਇਹ ਚੌਵੀ ਘੰਟੇ ਸਾਡਾ ਗੇਟ ਖੁੱਲ੍ਹਿਆ ਜਾਵੇ। ਵੀ ਇੰਨੀ ਪਾਬੰਦੀ ਕਰਤੀ ਵੀ ਜਿਵੇਂ ਵੀ ਇਹ ਵੇਖ ਲਓ ਦੇਸ਼ ਆਜ਼ਾਦ ਹੋ ਗਿਆ ਹੈ। ਵੀ ਸਾਡਾ ਘੁਰਕਾ ਗੁੱਦੜ ਪੈਣੀ ਜਿਹੜੀਆਂ ਪੁਰਾਣੀਆਂ ਤਾਰਾਂ ਸੀਗੀਆਂ, ਪੱਟ ਕੇ ਇਹਨਾਂ ਨੇ ਜ਼ੀਰੋ ਲਾਈਨ ਦੇ ਲਾਗੇ ਲੈ ਗਏ।
ਜੀ।
ਮੈਂ ਤਾਂ ਇਹ ਮੇਰਾ ਸੁਝਾਅ ਹੈ, ਇਹਨਾਂ ਦੀ ਇਹ ਮੰਗ ਹੈ, ਜਿਹੜੀਆਂ ਇਹ ਤਾਰਾਂ ਪੱਟ ਕੇ ਤਾਰਾਂ ਪੱਟ ਕੇ ਅਗਾਂਹ ਜ਼ੀਰੋ ਲਾਈਨ ਦੇ ਲੈ ਜਾਣ, ਪਿੰਡ ਨੂੰ ਬਾਹਰ ਕੱਢਿਆ ਜਾਵੇ, ਪਿੰਡ ਨੂੰ ਬਾਹਰ ਕੱਢਿਆ ਜਾਵੇ ਵੀ ਇਹ ਸੌਖੇ ਲੋਕ ਹੋ ਜਾਵਣ।
ਹੂੰ ਹੂੰ।
ਕੋਈ ਵੀ ਸਮੱਸਿਆ ਹੋਵੇ, ਜੰਗ ਦੀ ਹੋਵੇ, ਪਾਣੀ ਦੀ ਮਾਰ ਹੁੰਦੀ, ਹੜ੍ਹ ਸਮੱਸਿਆ ਆਉਂਦੀ, ਇਹਨਾਂ ਨੂੰ ਇੰਨੀ ਮੁਸ਼ਕਲ ਕਰਨਾ ਪੈਂਦਾ। ਰਾਤ ਨੂੰ ਕੋਈ ਬਿਮਾਰ ਹੋ ਜਾਵੇ, ਉਹ ਵੀ ਉੱਥੇ ਬੰਦਾ ਜਦੋਂ ਇੱਥੇ ਸ਼ਹਿਰ ਨੂੰ ਲਿਆਉਣਾ ਹੋਵੇ ਫਾਜ਼ਿਲਕਾ ਨੂੰ, ਤੇ ਉਹ ਬੰਦਾ ਉੱਥੇ ਆਦੀ ਪੂਰੀ ਆਦੀ ਦੇ ਕੇ ਸੇਫਟੀ।
ਨਹੀਂ, ਹੁਣ ਕ- ਆਪਣੇ ਅ, ਮਤਲਬ ਇਹਨਾਂ ਦਾ ਜਿਹੜਾ ਆਇਡੈਂਟੀ ਪ੍ਰੂਫ ਦਾ ਬਣਾ ਦਿੱਤਾ ਗਿਆ ਨਾ ਉਹਨਾਂ ਵੱਲੋਂ, ਤੇ ਫਿਰ ਵੀ ਚੈਕਿੰਗ ਕਰਦੇ ਨੇ।
ਹਾਂਜੀ ਹਾਂ, ਆਇਡੈਂਟੀ ਪ੍ਰੂਫ ਬਣ, ਫਿਰ ਵੀ ਚੈਕਿੰਗ ਪੂਰੀ ਸ਼ੱਕ ਦੇ ਦੌਰ ਤੇ ਵਹਿੰਦੇ ਨੇ। ਵੀ ਇੰਨੀ ਕਿ ਇਹਨਾਂ ਦੇ ਕੋਈ ਮੈਂ ਤੁਹਾਨੂੰ ਦੱਸੀ ਜਾਨਾ, ਕਿਸੇ ਕੋਈ ਅਚਾਨਕ ਬੰਦਾ ਬਿਮਾਰ ਹੀ ਹੋ ਜਾਵੇ, ਵੀ ਗੇਟ ਬੰਦ ਹੁੰਦਾ ਹੈ, ਉਹਨਾਂ ਚਿਰ ਵੀ ਉਹ ਨਹੀਂ ਨਿਕਲਣ ਦਿੰਦੇ।
ਹੁਣ ਡੀਸੀ ਦਫ਼ਤਰ ਦੇ ਦਰਵਾਜ਼ੇ ਦੇ ਵਿੱਚ ਰੋਸ ਕੀਤਾ ਗਿਆ ਹੈ, ਇਸੇ ਗੱਲ ਦਾ ਹੀ ਹੈ?
ਹਾਂਜੀ ਹਾਂਜੀ, ਇਸੇ ਗੱਲ ਦਾ ਹੀ ਹੈ ਇਹ। ਮੈਂ ਨਾ ਮੇਰੀ ਇਹ ਹੈ ਸੁਝਾਅ ਵੀ ਡੀਸੀ ਸਾਹਿਬ ਨੂੰ ਇਹ ਕਰਨਾ ਜਿਹਾ ਹੈੱਡਕੁਆਟਰ ਗੱਲ ਕਰਕੇ ਜਿਹੜੇ ਉੱਪਰ ਹਾਈ ਕਮਾਂਡ ਤੱਕ ਗੱਲ ਪਹੁੰਚਾਈ।
ਜੀ ਸਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜਸਵੀਰ ਸਿੰਘ ਰੰਧਾਵਾ, ਭਾਰਤੀ ਕਿਸਾਨ ਯੂਨੀਅਨ ਮਾਨਸਾ, ਜ਼ਿਲ੍ਹਾ ਫਾਜ਼ਿਲਕਾ।
ਜੀ। ਤਾਂ ਕਿਸ ਤਰ੍ਹਾਂ ਸਰ ਇੱਥੇ ਰੋਸ ਪ੍ਰਦਰਸ਼ਨ?
ਅਸੀਂ ਅੱਜ ਇੱਥੇ ਇੱਥੇ ਜੀ ਜੋ ਪਿੰਡਾਂ ਵਿੱਚ ਮੁਸ਼ਕਲਾਂ ਆ ਰਹੀਆਂ ਨੇ, ਬਾਰਡਰ ਦੇ ਪਿੰਡਾਂ 'ਚ, ਜੋ ਕਿ ਬੀਐਸਐਫ ਵੱਲੋਂ ਬਹੁਤ ਜ਼ਿਆਦਾ ਨਜਾਇਜ਼ ਤੰਗ ਕੀਤਾ ਜਾਂਦਾ ਹੈ।
ਜੀ। ਜੀ।
ਕਿਉਂ ਜੋ ਪਿੰਡਾਂ ਦੇ ਜਦੋਂ ਕਾਰਡ ਬਣ ਗਏ, ਕਾਰਟਾਂ ਦੇ ਆਧਾਰ ਤੇ ਉਹਨਾਂ ਨੂੰ ਆਪਦਾ ਕੰਮ ਧੰਦਾ ਕਰਨ ਦੇਣਾ ਚਾਹੀਦਾ।
ਜੀ।
ਇਹ ਸਕੂਲੀ ਬੱਚਿਆਂ ਤੋਂ ਲੈ ਕੇ, ਬੀਬੀਆਂ ਤੋਂ ਲੈ ਕੇ, ਜੋ ਭਾਵੇਂ ਇੱਕ ਤੋਂ ਲੈ ਕੇ ਦਸ ਵਾਰਾਂ ਉੱਥੋਂ ਲੰਘਣ, ਦਸ ਵਾਰਾਂ ਹੀ ਇਹਨਾਂ ਚੈਕਿੰਗ ਹੁੰਦੀ ਹੈ। ਬਹੁਤ ਅਹ, ਹੋਰ ਤਰੀਕੇ ਨਾਲ ਚੈਕਿੰਗ ਕੀਤੀ ਜਾਂਦੀ, ਕਿਉਂਕਿ ਪੌਣਾ ਪੌਣਾ ਘੰਟਾ ਦਾ ਗੁੱਲ ਹੁੰਦਾ।
ਨਹੀਂ, ਬੀਐਸਐਫ ਵੱਲੋਂ ਕ- ਕਾਰਡ ਬਣਾ ਦਿੱਤਾ ਗਿਆ ਹੈ?
ਇਹਨਾਂ ਦੀ ਬਾਰਡਰ ਤੇ ਕਾਰਡ ਪਹਿਲਾਂ ਹੀ ਬਣੇ ਨੇ, ਉਸ ਕਾਰਡ ਦੇ ਦੇ ਪ੍ਰੂਫ ਹੈਗੇ ਨੇ।
ਜੀ।
ਤੇ ਇੰਨਾ ਕਿ ਇਹਨਾਂ ਦੇ ਨੱਕ 'ਚ ਦਮ ਕੀਤਾ ਪਿਆ ਕਿ ਉਹਨਾਂ ਦੇ ਬੱਚੇ ਸਕੂਲ ਜਾਂਦੇ ਨੇ, ਬੱਚਿਆਂ ਦਾ ਖਾਣਾ ਬੇਹਾਲ ਕੀਤਾ ਜਾਂਦਾ ਹੈ। ਬੱਚਿਆਂ ਦੇ ਜਰਾਬਾਂ ਲਵਾ ਕੇ ਠੰਡ 'ਚ ਚੈੱਕ ਕੀਤਾ ਜਾਂਦਾ ਹੈ। ਬੀਬੀਆਂ ਦੇ ਪੈਰਾਂ 'ਚੋਂ ਜੁ- ਜੁੱਤੀਆਂ ਲਵਾ ਕੇ, ਜਰਾਬਾਂ ਲਵਾ ਕੇ ਸ਼ਹਿਰ ਬਾਹਰ ਜਾਣਾ ਟਾਈਮ ਵੇਸਟ ਕੀਤਾ ਜਾਂਦਾ ਹੈ।
ਉਹ- ਉਸ ਸੰਬੰਧੀ ਅੱਜ ਫਿਰ ਇੱਥੇ ਤੁਸੀਂ ਕਿਸ ਤਰ੍ਹਾਂ ਦਾ ਪ੍ਰਦਰਸ਼ਨ ਕੀਤਾ ਜੀ?
ਅਸੀਂ ਜੀ ਅੱਜ ਇੱਕ ਸਿਰਫ ਮੈਸੇਜ ਦੇਣ ਆਏ, ਡੀਸੀ ਸਾਹਿਬ ਨੂੰ ਮੰਗ ਪੱਤਰ ਦੇਣ ਵਾਸਤੇ ਆਏ ਹਾਂ ਵੀ ਇਸ ਜਿਹੜੀ ਮੁਸ਼ਕਲਾਂ ਨੇ, ਜੋ ਵੀ ਅਸੀਂ ਤੁਹਾਨੂੰ ਦੱਸੀਆਂ, ਇਹ ਸਾਰਾ ਹੱਲ ਕੱਢਿਆ ਜਾਵੇ। ਕਿਸੇ ਬੀਐਸਐਫ ਦੇ ਅਹ, ਅਫਸਰ ਨੂੰ, ਸੀਓ ਸਾਹਿਬ ਨੂੰ ਜਾਂ ਕਿਸੇ ਬ੍ਰਿਗੇਡੀਅਰ ਨੂੰ ਮਿਲ ਕੇ, ਕਿਸੇ ਨੂੰ ਮਿਲ ਕੇ ਜਿਹਦੇ ਅੰਡਰ ਆਉਂਦਾ ਹੈ, ਇਹ ਆਣ ਕੇ ਹੱਲ ਕੱਢਿਆ ਜਾਵੇ, ਕਿਉਂਕਿ ਇੰਨੀ ਲੋਕਾਂ ਨੂੰ ਡਿਸਟਰਬ ਨਾ ਕਰਨ, ਇੰਨੀ ਪਰੇਸ਼ਾਨੀ ਨਾ ਆਵੇ, ਕਿਉਂਕਿ ਲੋਕਾਂ ਨੂੰ ਜਿਹੜਾ ਇੰਨੀ ਮੁਸ਼ਕਲਾਂ ਆਉਂਦੀਆਂ ਨਾ ਆਉਣ।